ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਰਾਤ ਤੁਹਾਨੂੰ ਪਤਾ ਆਪਾਂ ਗਵਾਲੀਅਰ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ। ਸਮਾਂ ਇਸ ਟਾਈਮ ਉਹਨਾਂ ਦੀ ਸੱਤ ਸਾਢੇ ਕੁ ਸੱਤ ਹੋਏ ਹੋਣੇ ਆ ਜਾਂ ਸੱਤ ਵਜੇ ਹੋਣੇ ਆ। ਗੁਰਦੁਆਰਾ ਸਾਹਿਬ ਲੰਗਰ ਹਾਲ ਚੱਲੇ ਆ ਚਾਹ ਲੈਣ। ਫਿਲਹਾਲ ਤਾਂ ਮੈਂ ਤੇ ਰਾਣਾ ਬਾਈ ਉੱਠੇ ਹਲੇ, ਬਾਕੀ ਤਾਂ ਹਲੇ ਪਏ ਆ ਮੁੰਡੇ। ਬੰਦੇ ਦੇ ਅੰਦਰੋਂ ਚਾਹ ਲਿਆ ਕੇ ਸੱਤ ਸੱਤ ਵੱਜ ਕੇ ਗਿਆਰਾਂ ਮਿੰਟ ਹੋ ਗਏ ਬਾਈ, ਸਵਾ ਸੱਤ ਵੀ ਨਹੀਂ ਹੋਏ, ਸੱਤ ਗਿਆਰਾਂ ਹੋ ਗਏ। ਬਾਬਾ ਜੀ ਨੂੰ ਪੁੱਛਦਾ ਚਾਹ ਦਿੰਦੇ ਆ, ਨਹੀਂ ਤਾਂ ਫਿਰ ਲੰਗਰ ਹਾਲ ਦੇ ਵਿੱਚ ਆ ਕੇ ਪੀਣੀ ਪੈਣੀ ਹੈ। ਵਾਹਿਗੁਰੂ ਜੀ ਕੀ ਫਤਿਹ। ਚਾਹ ਆਪਾਂ ਨੇ ਲੈ ਲਈ ਬਾਬਾ ਜੀ ਤੋਂ, ਹੁਣ ਬਾ ਪੀਨੇ ਆ ਜਾ ਕੇ। ਜਦੋਂ ਪਿਛਲੇ ਸਾਲ ਪਹੁੰਚੇ ਸੀ ਧੁੰਦ ਬਹੁਤ ਸੀ, ਆ ਟਾਵਰ ਸਵੇਰੇ ਸਵੇਰੇ ਦਿਖਦਾ ਨਹੀਂ ਸੀਗਾ। ਹੁਣ ਤਾਂ ਦਿਨ ਬਹੁਤ ਵਧੀਆ ਹੈ। ਪਿੰਡ ਮੈਨੂੰ ਲੱਗਦੀ ਹਲੇ ਵੀ ਧੁੰਦ ਹੋਣੀ ਆ। ਤਾਂ ਦਿਨ ਅੱਜ ਆਪਣਾ ਤੀਜਾ ਭਾਈ, ਤਰੀਕ ਹੋ ਗਈ ਸਤਾਰਾਂ ਦੋ ਹਜ਼ਾਰ ਛੱਬੀ। ਤਿੰਨ ਦਿਨ ਅੱਜ ਆਪਣਾ ਚੱਲਦੇ ਚੱਲਦਿਆਂ ਨੂੰ ਮੈਂ ਚੱਲੇ ਹੀ ਪੈਣਾ। ਹੁਣ ਤਾਂ ਨਾਨ ਸਟਾਪ ਹੀ ਹੋਊਗਾ ਨਾਨਕ ਝੀਰੇ ਤੱਕ। ਚੱਲਿਓ ਚਾਲ ਹੈ ਗਵਾਲੀਅਰ ਤੋਂ ਨਾਨਕ ਝੀਰੇ ਤੱਕ ਨਾਨ ਸਟਾਪ। ਇੱਧਰ ਦਰਬਾਰ ਸਾਹਿਬ ਹੈ।
ਕਿਉਂਕਿ ਉਸ ਹਰੀ ਪਰਮਾਤਮਾ ਵਾਹਿਗੁਰੂ ਨੇ ਆਪਣੇ ਸਰੂਪਾਂ ਤੇ ਤੇਰੇ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੂੰ ਅਕਾਲ ਨਹੀਂ
ਅਰੇ ਗਵਾਲੀਅਰ ਦੇ ਕਿਲ੍ਹੇ ਵੀ ਜਾਣਾ ਭਾਈ, ਕਿਲ੍ਹਾ ਵੀ ਦੇਖ ਕੇ ਆਉਣਾ। ਇੱਧਰ ਦਰਬਾਰ ਸਾਹਿਬ ਸੰਗਤਾਂ ਆਈ ਜਾਂਦੀਆਂ ਜਾਈ ਜਾਂਦੀਆਂ।
ਆਗਿਆਕਾਰੀ
ਇੱਕ ਨਾਲੇ ਰੇਲਵੇ ਸਟੇਸ਼ਨ ਹੈ, ਰੇਲਵੇ ਸਟੇਸ਼ਨ ਦੇ ਕੋਲ ਰਾਤ ਦਸ ਵਜੇ ਸੀਗੀ ਇੱਕ ਟ੍ਰੇਨ, ਜਦ ਵੀ ਸੰਗਤਾਂ ਖਾਸੀਆਂ ਚਲੇ ਗਈਆਂ, ਆਈਆਂ ਵੀ ਬਹੁਤ ਆ। ਆਹ ਗੱਡੀਆਂ ਆਪਣੇ ਪਿੱਛੋਂ ਤੇ ਹੀ ਆਈਆਂ ਸਾਰੀਆਂ। ਆਪਣਾ ਜਹਾਜ਼ ਆ ਖੜਾ ਭਾਈ। ਰਾਣੇ ਮਾਰਨਿੰਗ ਗੁੱਡ ਹੋ ਗਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਫੜੋ ਗਲਾਸ ਕੱਢ ਜਾ ਵੀਰ।
ਜੀ ਨਹਾ ਧੋ ਕੇ ਹੋ ਗਏ ਤਿਆਰ। ਅੱਧੇ ਬਾਈ ਆਪਣਾ ਟਰੈਕਟਰ ਧੋ ਰਹੇ ਹਾਲੇ। ਪੁਰਾਣਾ ਵੀਰ ਮੈਂ ਤਿਆਰ ਹੋ ਗਏ, ਰਲ ਕੇ ਮੱਥਾ ਟੇਕ ਆਈਏ। ਮੱਥਾ ਟੇਕ ਕੇ ਬਾਕੀ ਜੋ ਰਹਿੰਦਾ ਕੰਮ ਹੈ ਫਿਰ ਬੱਚੇ ਨਹਾ ਲੂੰਗੇ, ਜੋ ਟਰਾਲੀ ਦੀ ਸਾਫ਼ ਸਫਾਈ ਹੈ ਉਹ ਕਰ ਲੂੰਗੇ ਫਿਰ ਬਾਅਦ ਵਿੱਚ। ਸਿਮਰਨ ਵੀ ਹਲੇ ਪਈ ਹੈ, ਸਿਮਰਨ ਵੀ ਉੱਠੀ ਹੋਈ ਹੈ। ਦਰਬਾਰ ਸਾਹਿਬ ਚੱਲੇ ਮੱਥਾ ਟੇਕਣ। ਪਿਛਲੀ ਵਾਰੀ ਆਹ ਟਾਵਰ ਦਿਖ ਨਹੀਂ ਰਿਹਾ, ਧੁੰਦ ਬਹੁਤ ਹੀ, ਇਸ ਵਾਰ ਤਾਂ ਧੁੰਦ ਵੀ ਨਹੀਂ ਹੈ, ਗਰਮੀ ਪੈ ਰਹੀ ਅੱਧ ਵਿਚਾਲਾ ਜੀ। ਬਸ ਦਿਨ ਥੋੜ੍ਹਾ ਜਿਹਾ ਗਰਮੀ ਹੋ ਜਾਣੀ। ਪਾਣੀ ਦੀ ਗਰਮ ਪਾਣੀ ਦੀ ਲੋੜ ਨਹੀਂ ਬਈ, ਟੂਟੀ ਵਾਲੇ ਪਾਣੀ ਨਾਲ ਨਹਾ ਨੂਹ ਲੈ। ਤੇ ਆਹ ਆਪਣਾ YouTube channel ਹੈ ਭਾਈ, ਮਨੀ ਮਾਜਰਾ ਮਹਿਕਮਾ। ਇਹ ਰਾਣੇ ਬਾਈ ਹੁਣ ਦਾ ਚੈਨਲ ਹੈ। ਇੱਥੇ ਹਲੇ ਘੱਟ ਦਿਖਦਾ, ਇੱਧਰ ਵੀ ਅੱਛਾ ਮੈਂਸ਼ਨ ਕਰਦਾ ਮੈਂ।
ਇਹਨੂੰ ਪਿੱਛੇ ਰੱਖ ਦਵਾਂ ਨਾ ਵੀਰ ਹੁਣ।
ਆਹ ਚੈਨਲ ਹੈ ਜੀ ਆਪਣਾ ਰਾਣੇ ਬਾਈ ਉਹਨਾਂ ਦਾ, ਇਹਨੂੰ ਵੀ ਜ਼ਰੂਰ ਫੋਲੋ ਕਰਿਓ।
ਇਹਦਾ ਆਹ
ਬਾਕੀ ਸਾਰੀ ਜਾਣ ਜ਼ਿਆਦਾ ਜ਼ਿਆਦਾ ਜਾਣਕਾਰੀ ਇਹਦੇ ਪਰ ਮਿਲੂਗੀ।
ਹਾਂਜੀ, ਚੱਲ ਚੱਲੀਏ।
ਚੱਲੀਏ ਮੱਥਾ ਟੇਕਣ, ਚੱਲੀਏ। ਬੈਗ ਮਿਲ ਗਿਆ।
ਸਿਮਰਨ ਕਿਆ ਕਰ ਰਿਹਾ? ਬੈਗ ਮਿਲ ਗਿਆ।
ਸਿਮਰਨ ਨਹਾਉਣ ਲੱਗਿਆ, ਕਹਿੰਦਾ ਮੈਂ।
ਕਿਆ ਕਹਿੰਦਾ? ਅਸੀਂ ਚੱਕੀ ਜਾਈਏ ਫਿਰ।
ਹਾਂ, ਕਹਿੰਦਾ ਤੁਸੀਂ ਟੇਕੋ ਮੱਥਾ। ਸੰਗਤ ਰਾਤ ਆਈ ਵੀ, ਟਰੈਕਟਰ ਵਾਲੇ ਵੀ ਲੰਘ ਗਏ ਮੇਰੇ ਵੀਰ, ਮੈਨੂੰ ਲੱਗਦੀ ਸਾਜਰੇ। ਦਰਬਾਰ ਸਾਹਿਬ ਚੱਲੇ ਆ ਮੱਥਾ ਟੇਕਣ।
ਮੱਥਾ ਟੇਕਣ ਆ ਗਏ ਦਰਬਾਰ ਸਾਹਿਬ। ਲੋਰਾਂ ਮੈਨੂੰ ਲੱਗਦਾ ਸਾਰੀਆਂ ਹੀ ਦੱਗ।
ਦਰਬਾਰ ਸਾਹਿਬ ਮੱਥਾ ਟੇਕ ਕੇ ਬਾਹਰ ਆਏ ਸੀ।
ਦੇਖਦਾ ਯਾਰ, ਹੋਰ ਕਿਹਨੇ ਜੀ ਕਰ ਰਿਹਾ।
ਦੇਖ ਸਵਾਤੀ ਆ ਮੰਦਰ ਦਾ ਪਤਾ ਨਹੀਂ ਕਿਆ ਇਹ।
ਤੂੰ ਵੀ ਅੱਜ ਬੰਦੇ ਕਰ ਲੈਣ ਦੇ ਆ ਕੱਪੜੇ ਮੈਨੂੰ।
ਆਹੀ ਪਾ ਕੇ ਰੱਖੀ ਫਿਰ।
ਹਾਂ, ਭੈਣ ਚੋਦ ਰਿਜੈਕਟ ਦਾ ਕਰ।
ਰੇਡੀਓ ਟਾਵਰ ਹੈ, ਰੇਡੀਓ ਟਾਵਰ ਹੈ ਨਾ ਆਹ।
ਉਹਨੇ ਤਾਂ ਬਈ ਰੇਡੀਓ ਟਾਵਰ ਏ।
ਆਹ ਸਰੋਵਰ ਇੱਧਰ, ਸਰੋਵਰ ਬੰਦ ਕਰਿਆ ਵਾਲੇ। ਮੱਛੀਆਂ ਓਏ। ਲੋ ਜੀ, ਗੁਰਦੁਆਰਾ ਸਾਹਿਬ ਸ਼ਾਂਤੀ ਬਹੁਤ ਹੈ, ਬਹੁਤ ਜੀ ਲੱਗ ਰਿਹਾ। ਬਾਕੀ ਬੰਦੇ ਹਲੇ ਆਪਣੇ ਇਸ਼ਨਾਨ ਕਰ ਰਹੇ ਆ, ਕੁਝ ਕੁ ਟਰੈਕਟਰ ਧੋ ਰਹੇ ਤੇ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਹੁਣ ਛਕਦੇ ਹਾਂ ਲੰਗਰ ਪਾਣੀ। ਲੰਗਰ ਪਾਣੀ ਛਕ ਕੇ ਫਿਰ ਦੇਖਦੇ ਹਾਂ ਗਵਾਲੀਅਰ ਦੇ ਕਿਲ੍ਹੇ ਨੂੰ ਚੱਲਦੇ ਹਾਂ। ਜਹਾਜ਼ ਆਪਣਾ ਉਹ ਖੜਾ ਹੈ ਬਾਈ, ਰੈਡੀ ਹੋ ਗਿਆ, ਚਮਕਾ ਤਿਆ ਹੈ ਨਾ। ਸੰਗਤਾਂ ਰਾਤ ਆਈਆਂ ਦੀਆਂ, ਅੱਧੀਆਂ ਕੁ ਚਲੇ ਗਈਆਂ, ਅੱਧੀਆਂ ਕੁ ਹੁਣ ਆਈਆਂ ਏ। ਰਾਣਾ ਵੀਰ ਫੋਨ ਮਾ ਦੇਖ ਰਿਹਾ ਹਲੇ ਕੁਛ। ਇਹ ਲੰਗਰ ਦੀ ਸੇਵਾ ਵੀ ਚੱਲ ਰਹੀ ਹੈ, ਆਲੂ ਛਿੱਲੇ ਜਾ ਰਹੇ ਹੈ ਔਰ ਸੇਵਾ ਚੱਲ ਰਹੀ ਹੈ। ਲੰਗਰ ਮਾ ਚੱਲ ਰਹੀ ਸਾਫ ਸਫਾਈ, ਬਾਬਾ ਜੀ ਲੱਗੇ ਹੋਏ ਆ ਸਾਫ ਸਫਾਈ ਕਰਨ। ਇੱਧਰ ਸੰਗਤ ਬੈਠੀ ਹੈ ਲੰਗਰ ਛਕਦੀ।
ਹਾਂ, ਕਿਆ ਪੈਰ ਤੇ ਲੱਗਿਆ ਜੀ। ਇਹ ਲੰਗਰ ਹਾਲ
ਫਿਰ ਕੀਤਾ ਆਪਣੇ ਆਪ ਨੂੰ ਕੰਟਰੋਲ।
ਕੰਟਰੋਲ ਹੋ ਗਿਆ, ਤੇ ਲੱਗਿਆ ਦਾ ਪੈਰ ਬਾਈ। ਉਹ ਸੇਵਾ ਚੱਲ ਰਹੀ, ਨਾਲੇ ਇੱਧਰ ਵੀ ਰੰਗ ਪੇਂਟ ਹੋ ਰਿਹਾ। ਗੁਰੂ ਕੋ ਲੰਗਰ ਪਹੁੰਚ ਗਿਆ ਜੀ। ਰਾਣਾ ਵੀਰ ਇੱਧਰ ਹੈ। ਰਾਣਾ ਵੀਰ ਕੱਢਣ ਲੱਗਿਆ ਥੋੜੀ ਹਵਾ ਟਰਾਲੇ ਚੋਂ, ਉਹ ਡੈਕਾ ਜ਼ਿਆਦਾ ਲੱਗ ਜਾਣਾ।
ਸਿਮਰਨ ਵੀਰ, ਸਿਮਰਨ ਵੀਰੇ।
ਟਰੈਕਟਰ ਐਨ ਬਣਾਤਾ ਬਾਈ, ਐਨ ਚਮਕਾ ਦਿਆ, ਨਹਾ ਧੋ ਕੇ ਪਾਲਸ ਪੁਲਸ ਮਾਰ ਗਿਆ, ਰਮ ਰਮ ਐਨ ਚਮਕਾ ਤੇ। ਨਾਲ ਦੇ ਬੰਦਿਆਂ ਨੇ ਵੀ ਭਾਈ ਮੱਥਾ ਟੇਕ ਲਿਆ, ਲੰਗਰ ਛਕ ਲਿਆ। ਹੁਣ ਜਾਣਾ ਕਿਲੇ ਨੂੰ, ਜਿਹੜੇ ਕਿਲੇ 'ਚ ਬਾਬਾ ਜੀ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ। ਬਾਕੀ ਟਰੈਕਟਰ ਦੇ ਟਾਇਰ ਪਾਲਸ ਮਾਰ ਕੇ ਐਨ ਬਣਾਤੇ, ਓਕੇ ਰਿਪੋਰਟ, ਜਮਾ ਇੱਕ ਨੰਬਰ ਬਣਾਤਾ ਟਰੈਕਟਰ। ਤੇ ਇੱਧਰ ਭਾਈ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਆ। ਬਾਬਾ ਜੀ ਉੱਪਰ ਚਲੇ ਗਏ, ਨਿਸ਼ਾਨ ਸਾਹਿਬ ਦੀ ਸੇਵਾ ਕਰ ਰਹੇ ਆ। ਤੇ ਆਪਣੇ ਵਾਲੇ ਬੈਗਾਂ ਨੂੰ ਲੱਗੇ ਹੋਏ ਰੱਸੀਆਂ ਬੰਨਣ, ਜਿੱਥੇ ਬੈਗ ਰੱਖੇ ਹੋਏ ਰੱਸੀਆਂ ਬੰਨ੍ਹਦੇ ਹੋਏ ਡੈਂਗਿਆਂ 'ਚ, ਕਿਉਂਕਿ ਰਸ ਬੈਗ ਗਿਰੀ ਜਾਂਦੇ। ਦੇਖਾਂ ਕਿਹੜੇ ਕਿਹੜੇ ਯੋਧੇ ਚੜੇ ਵੇ ਉੱਪਰ। ਰਾਣਾ ਏ,
ਉਹ ਮੈਂ ਲਾ ਲਵਾਂ ਟਰਾਂਸਫਾਰਮਰ।
ਬਸ ਸਾਰੇ ਲੱਗੇ ਹੋਏ ਸੈੱਟ ਕਰਨ ਰੱਸੀਆਂ ਰੁੱਸੀਆਂ।
ਲੇਜ ਮੰਗਾ ਲੈ। ਹੋਰ ਕਿਆ ਕੁਰਕੁਰੇ ਕਰਕਰੇ ਤਾਂ ਨਹੀਂ ਖਾਣੇ ਚਾਚੇ?
ਤੇ ਭਾਈ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਇਹ ਤੇ ਜ਼ਿਆਦਾ ਜਾਣਕਾਰੀ ਇਹਦੇ ਤੇ ਮਿਲਦੀ ਹੈ।
ਹੁਣ
ਬਾਕੀ ਆਪਣੀ ਯਾਤਰਾ ਬਹੁਤ ਵਧੀਆ ਚੱਲ ਰਹੀ ਹੈ, ਠੀਕ ਠਾਕ ਚੱਲ ਰਹੀ ਹੈ।
ਰਾਣੇ ਵੀਰ, ਇੱਕ ਮਿੰਟ ਫੋਨ ਦਿਓ ਜੀ।
ਸੁਪਿੰਦਰ ਵੀ ਪਹੁੰਚ ਗਿਆ ਟਾਈਮ ਨਾਲੇ, ਕੱਲ੍ਹ ਦਾ ਤੁਰਿਆ ਦਾ, ਕੱਲ੍ਹ ਬੱਸ ਚੜ੍ਹ ਗਿਆ ਦਾ, ਅੱਜ ਪਹੁੰਚ ਗਿਆ ਸਾਢੇ ਕੁ ਬਾਰਾਂ ਵਜੇ। ਹੁਣ ਇਹ ਵੀ ਸਾਡੇ ਨਾਲ ਯਾਤਰਾ 'ਚ ਸ਼ਾਮਲ ਹੋਊਗਾ ਭਾਈ। ਪਿੰਡ ਢਕੋਰਾਂ ਦਾ ਗੱਭਰੂ ਪਹੁੰਚ ਗਿਆ ਟਾਈਮ ਨਾਲੇ।
ਹਾਂ ਹੈਪੀ ਵੀਰ, ਕਿਆ ਕਹਿਣਾ ਚਾਹੋਗੇ?
ਕਿਆ ਕਹਿੰਦਾ, ਕਿਆ ਕਹਿਣਾ ਚਾਹਣਾ? ਵੀਰ ਪਹੁੰਚ ਗਿਆ, ਲਾਡੀ ਵੀਰ ਫੇਰ ਰਹਿ ਗਿਆ। ਲਾਡੀ ਨੂੰ ਪਤਾ, ਲਾਡੀ ਕਹਿੰਦਾ ਮੈਨੂੰ ਪਤਾ ਹੁੰਦਾ ਮੈਂ ਪਹੁੰਚ ਜਾਂਦਾ।
ਹੈ
ਨਾ ਜੀ, ਹੁਣ ਪਹੁੰਚ ਗਏ ਕਿਲੇ 'ਚ, ਜਿੱਥੇ ਬਾਬਾ ਜੀ ਨੇ ਬਵੰਜਾ ਰਾਜੇ ਰਿਹਾ ਕਰਵਾਏ ਸੀ। ਹੂੰ
ਆਪਾਂ ਹੇਠਾਂ ਵੀ ਜਾ ਕੇ ਆਏ ਨਾ ਯਾਰ। ਉਹ ਗਾਹਾਂ ਹੈ, ਉੱਧਰ ਹੈ, ਬੜੇ ਕਿਲੇ ਜਾਓ। ਇਹਦੇ ਹੱਥ ਹੀ ਖੋਲਿਆ ਇਹਨਾਂ ਨੇ, ਪਹਿਲਾਂ ਨਹੀਂ ਤਾਂ ਹੁੰਦਾ।
ਇਹ ਫਿਰ ਨਾ ਪਾਣੀ ਕੀ ਐਂਟਰੀਆਂ ਦੇ ਵੀ ਹੋਣੀ ਹੈ ਬਰਸਾਤੀ ਬਰਸੂਤੀ ਜਾਂ ਨਹੀਂ ਮੋਗਾ ਤੇ ਆ ਜਿਹੜਾ
ਹਾਂਜੀ ਹਾਂਜੀ, ਜਿਹੜਾ ਉਰੇ ਹੁਣ ਆਹ ਜਗ੍ਹਾ ਖੜਦਾ ਪਾਣੀ, ਉਹ ਸਾਰਾ ਵਿੱਚੇ ਗਿਰੂਗਾ ਉੱਪਰ ਉੱਪਰ ਤੇ
ਉੱਪਰ ਤੇ। ਹਾਂ, ਟਿੱਪਰਾਂ ਕਰੀ ਗਈ ਸਾਰੀ ਪੌੜੀ ਸਾਰੀ ਹੋ ਜਾਣੀ
ਬੰਦ ਹੋਈ ਹੋਈ।
ਅੱਛਾ, ਬੰਦ ਕਰੀ ਹੋਈ ਸੀ।
ਉੱਥੇ ਲੈ ਜਾਊਂਗਾ ਤੁਹਾਨੂੰ ਬਿਦਰ ਵਾਲੇ ਕਿਲੇ ਮੈਂ, ਉੱਥੇ ਸਾਡੇ ਸਾਰੇ ਰਸਤੇ ਖੁੱਲ੍ਹੇ ਹੋਏ।
ਬਹੁਤ ਪੁਰਾਣੀਆਂ ਇੱਟਾਂ ਬਾਈ, ਤਿੰਨ ਚਾਰ ਸੌ ਫੁੱਟ ਉੱਚਾ ਹੈ ਮੈਨੂੰ ਲੱਗਦੀ ਕਿਲ੍ਹਾ। ਅੱਠ ਦਸ ਮੀਲ ਦੇ ਵਿੱਚ ਮੈਨੂੰ ਲੱਗਦੀ ਇਹ ਬਣਿਆ ਹੋਇਆ। ਬਣਿਆ ਵਾ ਵੀ ਖਾਸਾ ਹੈ, ਉੱਚਾ ਵੀ ਖਾਸਾ ਹੈ। ਇਸ ਕਿਲ੍ਹੇ ਮਾਤੇ ਬਾਬਾ ਜੀ ਨੇ ਬਵੰਜਾ ਰਾਜੇ ਰਿਹਾ ਕਰਵਾਏ ਤੇ। ਮੇਨ ਕਿਲ੍ਹਾ ਹਾਲੇ ਅੱਗੇ ਆ। ਔਰ ਰਾਣੇ ਨਾਲ ਵੀ ਇੱਦਾਂ ਬੈਠੇ ਉਰੇ, ਇਹ ਵੀ ਵੇਟ ਕਰ ਰਹੇ ਹਮਾਰੀ। ਇਹ ਮੀਂਹ ਦਾ ਪਾਣੀ ਇਕੱਠਾ ਕਰਨ ਨੂੰ ਬਣਾਇਆ ਹੋਇਆ ਖੂਹ ਬਾਈ, ਬਹੁਤ ਪੁਰਾਣਾ ਇਹ ਵੀ, ਪੁਰਾਣਾ ਹੀ ਆ ਸਾਰਾ ਹੀ ਮੈਨੂੰ ਲੱਗਦੀ। ਆਹ ਪੌੜੀ ਜਿਹੀ ਜਾਂਦੀ ਕਿੱਥੇ ਨੂੰ ਜਾਂਦੀ। ਹੁਣ ਐਂਟਰੀ ਜੀ ਮੈਨੂੰ ਲੱਗਦੀ ਕਰੂੰਗੇ ਕਿਲ੍ਹੇ ਵਾਲੀ ਸਾਈਡ ਨੂੰ। ਕਿਲ੍ਹੇ ਵਾਲੀ ਸਾਈਡ ਤਾਂ ਨਹੀਂ, ਪਹਿਲਾਂ ਪਰਲੀ ਸਾਈਡ ਕਹਿੰਦੇ ਖੜ੍ਹ ਕੇ ਪਰਲੀ ਸਾਈਡ ਤੇ ਦੇਖ ਲੂੰਗੇ, ਫਿਰ ਦੇਖਦੇ ਹਾਂ ਕਿਆ ਬਣਦਾ। ਰਾਣੇ ਨੇ ਤਾਂ ਦੇਖ ਦੇਖ ਕੇ ਅੱਕੇ ਪਏ ਆ। ਕੁਛ ਕੁਮਾਰ ਵਾਲੇ ਉਹ ਫਿਰਦੇ ਆ। ਸਿੱਖਾਂ ਹਾਂ, ਪਿਛਲੀ ਵਾਰ ਨਹੀਂ ਥਾ ਇਹ, ਇਸ ਵਾਰੀ ਉਹ ਲਾਇਆ ਇਹਨਾਂ ਨੇ। ਹੈਰੀਟੇਜ ਸਿਟੀ ਗਵਾਲੀਅਰ ਭਾਈ। ਬੱਗੇ ਹੁਣੇ ਪੀਰੀ ਫਿਰ ਰਹੇ। ਲਓ ਜੀ, ਉਚਾਈ ਚੈੱਕ ਕਰਾਵਾਂ ਤੁਹਾਨੂੰ। ਗਾਹਾਂ ਤਾਂ ਹਲੇ ਜਾਣ ਜੀ ਵੀ ਨਹੀਂ ਕਰ ਰਿਹਾ। ਆਪਾਂ ਲੈਣ ਚੱਲੇ ਹਾਂ ਕਿਲੇ ਦੀ ਟਿਕਟ। ਟਿਕਟ ਦੇਖਦੇ ਕਿੰਨੇ ਦੀ ਬਣਦੀ ਆ। ਹਾਂ ਹਾਂ ਟਿਕਟ ਦਾ ਨੰਬਰ ਸੀ ਨੇ ਭਾਈ, ਲਿਆਂਗੇ ਟਿਕਟ। ਤੇਲੀ ਮੰਦਰ, ਸਾਸ ਬਹੂ ਮੰਦਰ, ਮਾਨ ਸਿੰਘ ਪੈਲਸ।
ਕਰ ਲਿਆ ਲੋਕਾਂ ਆਨਲਾਈਨ ਹੀ ਕਰ ਦਿੰਦੇ ਆ, ਚਾਰਜਰ ਹੈਗੇ ਆ। ਮੈਂ ਕਰ ਦਿੰਦਾ ਕਰ ਦਿੰਦਾ ਮੈਂ ਕਰ।
ਟਿਕਟਾਂ ਗਈਆਂ ਮਿਲ, ਬਾਰਾਂ ਟਿਕਟਾਂ। ਅੰਦਰ ਜਾਣੇ ਕੀ ਆ। ਮਾਰੇ ਗੱਭਰੂ ਜਵਾਨ ਕੋਲ ਖੜੇ ਆ। ਹਾਂ ਜੇ
ਪੂਰੇ ਡਰਿੰਕਿੰਗ ਵਾਟਰ ਵੀ ਤਾਂ ਹੈ ਤਾਂ ਬਾਈ।
ਕਿੱਥੇ?
ਕੱਟ ਕਟਾ ਕੇ ਸਾਡੇ ਭਾਈ
ਡਰਿੰਕਿੰਗ ਹੈ ਤਾਂ ਬਾਹਰ ਤਾਂ, ਉਹ ਉੱਥੇ ਅੰਦਰ ਦਾ। ਹੁਣ ਚੱਲੇ ਕੈਮਰੇ ਵੱਲ।
ਕਿੱਥੇ ਕੱਢ ਆਪਣਾ ਕੈਮਰਾ ਜਿਹਾ ਕੱਢ।
ਪਹਿਲਾਂ ਬਾਈ ਬਾਹਰ ਕੈਮਰਾ ਬੰਦ ਕਰਾ ਦੇ, ਕਹਿੰਦਾ ਫੋਨ ਲੈ ਜਾਓ, ਕੈਮਰਾ ਨਾ ਲੈ ਕੇ ਜਾਓ, ਵੀ ਕੈਮਰੇ ਨਾਲ ਵੀਡੀਓ ਨਾ ਬਣਾਇਓ, ਪਤਾ ਨਹੀਂ ਕਾਹਤੇ ਬਾਈ। ਇਹ ਹਿੱਸਾ ਹੈਗਾ ਗਵਾਲੀਅਰ ਦਾ, ਇੱਕ ਹੋਰ ਹਿੱਸਾ। ਪਹਿਲਾਂ ਪਰਲਾ ਕਿਲਾ ਤਾਂ, ਹੁਣ ਆਹ ਇੱਕ ਹੋਰ ਕਿਲਾ। ਕਿਲੇ ਤਾਂ ਬਹੁਤ ਹੈ, ਪਰ ਥੱਕ ਜਾਣਾ ਤੁਰ ਤੁਰ ਕੇ। ਬਹੁਤ ਉੱਪਰ ਹੈ ਬਾਈ। ਪਹਿਲਾਂ ਇੱਧਰਲੀ ਸਾਈਡ ਤੇ, ਇੱਧਰਲੀ ਸਾਈਡ ਨਹੀਂ, ਉਹ ਉੱਥੇ ਦੇ, ਉੱਥੇ ਉੱਥੇ ਇੱਥੇ ਦੇ ਪਹਿਲਾਂ ਖੜੇ, ਇੱਥੇ ਜਿਹਨੂੰ ਕੰਧ ਜੀ ਕੋਲ। ਇਹਦੀ ਹਿਸਟਰੀ ਹਿਸਟਰੀ ਦਾ ਆਪਾਂ ਨੂੰ ਹਲੇ ਪਤਾ ਨਹੀਂ ਹੈ। ਮਹਿਲ ਪਰ ਤੇ ਇੱਕ ਨਜ਼ਾਰਾ ਹੋਰ ਦਿਖਾਉਣਾ ਤੁਹਾਨੂੰ ਗਵਾਲੀਅਰ ਦਾ। ਦੂਜੀ ਤੀਜੀ ਸਾਈਡ ਹੈ।
ਉਹ ਵੀ ਹੈ ਹਲੇ ਮਹਿਲ ਬਾਈ ਥੱਲੇ, ਪਤਾ ਨਹੀਂ ਕਿਆ ਹੋਇਆ। ਮਹਿਲ ਮੂਹਲ ਦੇਖ ਕੇ ਹੁਣ ਪੀ ਲਈਏ ਚਾਹ ਪਾਣੀ ਕੋਈ। ਉਹਦਾ ਮਹਿਲ ਨੇ ਟਾਈਮ ਖਾ ਲਿਆ, ਸਾਢੇ ਚਾਰ ਇੱਥੇ ਹੀ ਹੋ ਗਏ। ਬਹੁਤ ਟਾਈਮ ਖਾਇਆ ਵੀ ਮਹਿਲ। ਡਿਪਲੋਮੈਟ ਆਫ ਕਿਲਾ Mohan Singh front view cafe ਭਾਈ, ਇੱਥੇ ਆ ਕੇ ਚਾਹ ਪਾਣੀ ਪੀਂਦੇ ਆ। ਭੁੱਖ ਲੱਗੀ ਵੀ, ਦਮ ਟੁੱਟ ਗਿਆ ਸਾਰਿਆਂ ਦਾ। ਰਾਣੇ ਨਾਲ ਹੀ ਬੈਠ ਗਏ। ਇਹ ਉਹ
ਚਣੇ ਵੀ ਹੋਣੇ ਉਹਦੇ ਚ।
ਦੇਖ ਰਹੇ ਕੁਛ ਖਾਣੇ ਨੂੰ, ਸਨੈਕਸ ਬਸ ਸਹੀ ਹੈ
ਹਾਂ, ਕਰਤਾ। ਸੈਂਡਵਿਚ ਆਰਡਰ ਕਰਿਆ ਇਹਦਾ, ਪੰਜ ਕਰੇ ਹਜੇ ਤਾਂ, ਬਾਕੀ ਆ ਜਾਣ ਤੇ ਫਿਰ ਦੇਖਦੇ ਹਾਂ।
ਨਾ, ਕੋਈ ਚੱਕਰ ਨਹੀਂ।
ਕੋਮਲ
ਆ ਪਰਦੇ ਪਿੱਛੇ। ਬਹੁਤ ਵਧੀਆ ਹੋਟਲ ਹੈ ਬਾਈ, ਅੰਦਰ ਚ ਬਣਿਆ ਵਾ। ਬਸ ਚਾਹ ਪਾਣੀ ਪੀਣ ਲੱਗੇ ਹੋ। ਦੇਖੋ ਜੀ, ਧੜੀ ਪੱਕਾ ਖਾ ਗਿਆ, ਖਾ ਕੇ ਨਹੀਂ ਹਲੇ ਖਾ ਰਹੇ ਆ,
ਐ ਕਰੀ ਬਈ ਮੈਨਿਊ ਲਿਆਈ ਆ ਨਾ ਅੱਗੇ ਵਾਲਾ ਇਹ ਸੁੱਕਾ ਵੀ।
ਹਲੇ ਕੰਮ ਚੱਲੇ ਰਿਹਾ। ਲੰਗਰ ਪਾਣੀ ਛਕਿਆ, ਛਕ ਕੇ ਹੁਣ ਬਾ ਬਿੱਲ ਦੇ ਕੇ ਚਲਾਂ ਟਰਾਲੀ ਕੋਲ ਨੂੰ, ਕਿਲੇ ਦੇ ਕੋਲ ਤੇ।
ਇਹ ਦਿਖਾ
ਜੋ ਵੀ ਦਿਖਾਣਾ ਹੈ ਇਹ ਹੋ ਗਿਆ ਭਾਈ।
ਇਹਨਾਂ ਮੈਂ ਦੇਖੋ ਜਿਸ ਤਰ੍ਹਾਂ ਉਹ ਕਿੱਥੇ ਗਿਆ ਇੰਦੌਰ ਵਾਲੀ, ਵੀ ਤੁਸੀਂ ਇੰਦੌਰ ਦੇਖਣਾ, ਇੰਦੌਰ 'ਚ ਕਿਆ ਕਿਆ ਹੈਗਾ ਦੇਖਣੇ ਨੂੰ, ਠੀਕ ਹੈ। ਗਵਾਲੀਅਰ 'ਚ ਕਿਆ ਕਿਆ ਦੇਖਣੇ ਨੂੰ, ਇਹ ਉਹ ਸਾਂਚੀ ਆ, ਬੁਰਹਾਨਪੁਰ ਆ ਗਿਆ।
ਬੁੱਕ। ਹੂੰ
ਆ ਵੀ ਮਤਲਬ ਜੇ ਤੁਸੀਂ ਉਹ 'ਚ ਵਿਜ਼ਿਟ ਕਰਨਾ ਜਿਹੜੀ ਸਿਟੀ 'ਚ।
ਕਿਆ ਕਰੇ?
नहीं, ऊपर से क्या है, गवर्नमेंट के रेट है ना हमारे यहाँ, वही डिसाइडेड है, तो वही कोल्ड ड्रिंक का और पानी का
डिस्काउंट के लिए ना हमने तो बताया।
नहीं नहीं, मैं वही बता रहा हूँ कि ऊपर से रेट गवर्नमेंट की रेट वो है।
ठीक नहीं है गवर्नमेंट वास्ते भी चीज हो।
ਚਾਹਾਂ ਪਾਣੀ ਪੀ ਕੇ ਨਿਕਲ ਲਏ। ਹੁਣ ਚੱਲਦੇ ਹਾਂ ਟਰਾਲੇ ਕੋਲ ਨੂੰ, ਅੱਗੇ ਦਾ ਸਫ਼ਰ ਕਰਦੇ ਹਾਂ ਸ਼ੁਰੂ। ਬਾਕੀ ਹਲੇ ਪਤਾ ਵੀ ਨਹੀਂ ਕਿੱਧਰੇ ਪਾਸੇ ਨੂੰ ਮੂੰਹ ਹੋ ਜਾਵੇ। ਫਿਲਹਾਲ ਤਾਂ ਗਾਹਾਂ ਨੂੰ ਚੱਲਣੇ ਦੀ ਸਕੀਮ ਆ। ਕਿ ਪਹੁੰਚੇ ਟਰਾਲੀ ਕੋਲ, ਟਾਈਮ ਸਵਾ ਸਾਢੇ ਪੰਜ ਹੋ ਗਏ। ਦੇਖਦੇ ਹਾਂ ਹੁਣ ਚਾਲੇ ਪਾਉਂਦੇ ਆ। ਗੁਰਦੁਆਰਾ ਸਾਹਿਬ ਪਹੁੰਚ ਗਏ। ਜਿਵੇਂ ਵੀ ਆਪਣੇ ਨਾਲ ਦੇ ਸਾਧ ਸੰਗਤ ਬੋਲੂਗੀ, ਉਵੇਂ ਹੀ ਆਪਾਂ ਨੇ ਰਵਾਨਾ ਹੋ ਜਾਣਾ। ਆਉਣ ਲੱਗੇ ਜੀ ਅੱਗੇ ਦਾ ਸਫ਼ਰ ਸ਼ੁਰੂ ਕਰਨ। ਗੁਰਦੁਆਰਾ ਸਾਹਿਬ ਤੋਂ ਤੁਰਦੇ ਹਾਂ। ਬੱਚੇ ਕੈਮਰੇ ਸ਼ੈਮਰੇ ਲੈ ਕੇ ਉਰੇ ਬੈਠ ਗਏ, ਸਾਰੇ ਬੈਠ ਗਏ। ਆਹ ਸਾਡਾ ਬੈਠ ਟਰਾਲੀ ਦੇ ਪਿੱਛੇ। ਉਹ ਬੰਦੇ ਕਹਿੰਦੇ ਕਿ ਚੜ੍ਹਾਈ ਦੀ ਵੀਡੀਓ ਵੀ ਬਣਾਉਣੀ ਆ। ਲਾਈਟਾਂ ਮਤਲਬ ਦਿਖਦੇ ਨਹੀਂ ਕੁਛ। ਚਲੋ ਜੀ ਚੱਲੀਏ ਹੁਣ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਝਾਂਸੀ ਤੋਂ ਸੱਤਰ ਕੁ ਸੱਠ ਸੱਤਰ ਕਿਲੋਮੀਟਰ ਪਹਿਲਾਂ ਰੁਕ ਗਏ। ਇਹ ਗੁਰਦੁਆਰਾ ਸਾਹਿਬ ਹੈ ਜੀ ਰੋਡ ਦੇ ਉੱਤੇ। ਗੁਰਦੁਆਰਾ ਸਾਹਿਬ ਹਾਲੇ ਦਰਬਾਰ ਸਾਹਿਬ ਤਾਂ ਬੰਦ ਹੋ ਗਿਆ। ਤੇ ਫਿਰ ਚਾਹ ਦਾ ਲੰਗਰ ਕਹਿੰਦੇ ਚੌਵੀ ਘੰਟੇ ਚੌਵੀ ਘੰਟੇ ਚੱਲਦਾ। ਤਾਂ ਹੁਣ ਚਾਹ ਦਾ ਲੰਗਰ ਛਕਾਂਗੇ ਅੰਦਰ ਜਾ ਕੇ ਬਾਬਾ ਜੀ ਕੋਲ। ਟਰੈਕਟਰ ਆਪਣਾ ਉਹ ਖੜਾ, ਚਾਹ ਦਾ ਲੰਗਰ ਛਕਦੇ ਹਾਂ ਜੀ ਬੈਠ ਕੇ। ਰਾਣੇ ਵੀਰ ਨੇ ਵੀ ਆ ਰਹੇ ਚਾਹ ਲੈਣ।